ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ ਫੇਸਬੁੱਕ ਤੇ ਸਵਾਗਤ ਹੈ ਜੀ। ਅੱਜ ਦੇ ਆਪਾਂ ਵੀਡੀਓ ਲੈ ਕੇ ਆਏ ਸਿੰਪਲ ਦੁਮਾਲਾ ਸਾਹਿਬ, ਜਿਹੜਾ ਆਪਾਂ ਕਿਵੇਂ ਬੰਨ੍ਹਣਾ। ਤੇ ਇਹਦੀ ਲੈਂਥ ਹੈਗੀ ਆ 5 ਮੀਟਰ, ਕੱਪੜਾ ਆਪਾਂ ਫੁੱਲ ਵਾਲਾ ਵਰਤਿਆ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਇੱਕ ਕਿਨਾਰੇ ਨੂੰ ਆਪਣੇ ਬੁੰਗੇ ਦੇ ਨਾਲ ਲਗਾ ਕੇ, ਦੂਜੇ ਕਿਨਾਰੇ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਇੱਕ ਸਿਰ ਕਵਰ ਕਰਨਾ ਹੈ। ਤੇ ਫਿਰ ਉਹਦੇ ਬਾਅਦ ਦੂਜਾ ਲੜ, ਲੜ ਨੂੰ ਥੋੜ੍ਹਾ ਬੈਕ ਤੋਂ ਪਿੰਚ ਕਰਕੇ ਤੇ ਥੋੜ੍ਹੇ ਵਲ ਪਾ ਕੇ ਲੜ 'ਚ, ਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ, ਤੇ ਜਿੰਨਾ ਲੜ ਆਪਾਂ ਪਹਿਲਾਂ ਅੱਖ 'ਤੇ ਰੱਖੇ ਹੁੰਦਾ, ਆਪਾਂ ਇਹ ਲੜ ਅੱਖ 'ਤੇ ਰੱਖ ਕੇ ਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ, ਤੇ ਫਿਰ ਜਿਹੜਾ ਆਪਾਂ ਅਗਲਾ ਲੜ ਲਾਉਣਾ, ਅੱਖਾਂ ਦੇ ਜਿਹੜੇ ਆਈਬ੍ਰੋ ਹੁੰਦੀ ਆ ਉਹ ਤੋਂ ਥੋੜ੍ਹਾ ਜਿਹਾ ਉੱਤੇ ਚੱਕ ਕੇ ਤੇ ਚੰਦ ਤੋਲਾ ਬਣਾ ਕੇ ਤੇ ਲੜ ਨੂੰ ਸਾਫ਼ ਕਰਕੇ ਤੇ ਉਹਦੇ 'ਚ ਵਲ ਪਾ ਕੇ ਤੇ ਲੜਾਂ ਨੂੰ ਲਗਾਈ ਜਾਣਾ ਹੈ। ਦੋ ਲੜ ਆਪਾਂ ਚੰਦ ਤੋਲੇ ਵਾਂਗ ਲਵਾਵਾਂਗੇ ਤਾਂ ਜਿਹੜਾ ਲੜ ਨੂੰ ਸਪੋਰਟ ਮਿਲ ਸਕੇ। ਤੇ ਉਵੇਂ ਹੀ ਫਿਰ ਉਹ 'ਚ ਅਗਲਾ ਲੜ ਹਲਕਾ ਜਿਹਾ ਬੈਕ ਤੋਂ ਪਿੰਚ ਕਰਕੇ ਪਿੱਛੇ ਥੋੜ੍ਹੇ ਜਿਹੇ ਵਲ ਪਾ ਕੇ ਤੇ ਉਵੇਂ ਹੀ ਤਿੰਨ ਲੜ ਜਾਂ ਦੋ ਜਾਂ ਤਿੰਨ ਲੜ ਤੁਸੀਂ ਹੈ ਨਾ ਚੰਦ ਤੋਲੇ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਫਿਰ ਉਹ 'ਚ ਥੋੜ੍ਹੇ ਆਪਾਂ ਵਲ ਵੀ ਪਾ ਸਕਦੇ ਹਾਂ। ਤੇ ਲੜ ਚੰਗੀ ਤਰ੍ਹਾਂ ਲੋਡ ਕਰਕੇ ਲਗਾਈ ਜਾਣੇ ਨੇ। ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੇ ਉਹ ਲੋਡ ਕਰ ਲੈਣੇ ਨੇ। ਤੇ ਫਿਰ ਆਪਾਂ ਜਿਹੜੇ ਆਪਣੇ ਸੈੱਟ ਦਮਾਲੇ ਨੂੰ ਸੈੱਟ ਕਰਕੇ ਬਾਕੀ ਦਮਾਲੇ ਨੂੰ ਸੈੱਟ ਕਰ ਲੈਣਾ। ਤੇ ਆਪਣੇ ਜਿਹੜੇ ਦੋ ਹੀ ਕੰਨ ਨੇ ਕਵਰ ਕਰ ਲੈਣੇ ਨੇ। ਤੇ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੇ ਉਹ ਸੈੱਟ ਕਰਕੇ ਤੇ ਕੰਨ ਲਵੇ ਲੈ ਕੇ ਤੇ ਫਿਰ ਆਪਣਾ ਲੜ ਨੂੰ ਉੱਤੇ ਨੂੰ ਘੁਮਾ ਕੇ ਇੱਕ ਚੰਦ ਤੋਲੇ ਸ਼ੇਪ ਦੇ ਕੇ ਮੂਹਰੋਂ ਫਰੰਟ ਤੋਂ ਕੱਢ ਕੇ ਥੋੜ੍ਹੇ ਵਲ ਪਾ ਕੇ ਲੜ ਨੂੰ ਕੰਨ ਦੇ ਉੱਤਲੇ ਹਿੱਸੇ 'ਚ ਕਵਰ ਕਰਕੇ ਤੇ ਫਿਰ ਉਵੇਂ ਦੋ ਤਿੰਨ ਲੜ ਨੇ ਜਿਹੜੇ ਆਪਾਂ ਲਗਾਈ ਜਾਣੇ ਨੇ। ਤੇ ਆਖਰੀ ਲੜ ਵੀ, ਆਖਰੀ ਜਾਂ ਆਪਣਾ ਇਸ ਤੋਂ ਸੈਕਿੰਡ ਵਾਲਾ ਲੜ, ਆਖਰੀ ਲੜ ਤੋਂ ਪਹਿਲਾਂ ਵਾਲਾ ਸੈਕਿੰਡ ਵਾਲਾ ਲੜ, ਉਹਨੂੰ ਵੀ ਆਪਾਂ ਉਸੇ ਤਰੀਕੇ ਨਾਲ ਲਗਾਉਣਾ। ਤੇ ਆਪਣੇ ਜਿਹੜੇ ਥੋੜ੍ਹੇ ਆਪਾਂ ਵਾਲ ਨੇ ਉਹ 'ਚ ਪਾ ਸਕਦੇ ਹਾਂ। ਤੇ ਆਪਣਾ ਜਿਹੜਾ ਦਮਾਲਾ ਉਹ ਸੈੱਟ ਕਰ ਲੈਣਾ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਆਖਰੀ ਲੜ ਜਿਹੜਾ ਆਪਾਂ ਉਸ ਨੂੰ ਵੀ ਉਸੇ ਤਰੀਕੇ ਨਾਲ ਲਗਾ ਕੇ ਬੈਕ ਤੇ ਇੱਕ ਵਾਰ ਦੱਬ ਕੇ ਗਾਹਾਂ ਜਾ ਕੇ ਜਿਹੜਾ ਲੜ ਨੂੰ ਫੈਲਾ ਦੇਣਾ ਹੈ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।